दो नजायज पिस्तौल समेत एक नौजवान निक गिरफ्तार गुरदासपुर के थाना पुलिस बहिरापुर उस वे वीडी सफलता मिली जदों एक नौजवान दो नजायज पिस्तल सने पुलिस ने गिरफ्तार किया ਜਾਣਕਾਰੀ ਦਿੰਦਿਆਂ ਹੋਇਆ ਡੀਐਸਪੀ ਸੁਰਿੰਦਰ ਸਿੰਘ ਨੇ ਦੱਸਿਆ ਕਿ ਥਾਣਾ ਬਹਿਰਾਮਪੁਰ ਦੇ ਐਸਐਚਓ ਸਰਬਜੀਤ ਸਿੰਘ ਚਾਹਲ ਦੇ ਨਾਲ ਕਾਊਂਟਰ ਇੰਟੈਲੀਜੈਂਸ ਵਿਭਾਗ ਗੁਰਦਾਸਪੁਰ ਤੇ ਸਪੈਸ਼ਲ ਸੈੱਲ ਗੁਰਦਾਸਪੁਰ ਵੱਲੋਂ ਕੀਤੇ ਗਏ ਸਾਂਝੇ ਆਪਰੇਸ਼ਨ ਦੇ ਦੌਰਾਨ ਦੋਸ਼ੀ ਗੁਰਜਿੰਦਰ ਸਿੰਘ ਪੁੱਤਰ ਹਰਵਿੰਦਰ ਸਿੰਘ ਵਾਸੀ ਪਿੰਡ ਸੁਲਤਾਨੀ ਥਾਣਾ ਦੋਰਾ ਗਲਾਂੂ ਇੱਕ ਪਿਸਤਲ 32 ਬੋਰ ਬਿਨਾ ਮਾਰਕਾ ਸਮੇਤ ਮੈਗਜ਼ੀਨ ਅਤੇ ਇੱਕ ਪਿਸਤਲ 30 ਬੋਰ ਬਿਨਾ ਮਾਰਕਾ ਦੋ ਰੋਂਦ ਜਿੰਦਾ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੋਸ਼ੀ ਦੇ ਖਿਲਾਫ ਮੁਕਦਮਾ ਦਰਜ ਕਰਕੇ ਇਸ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਇਸ ਨੌਜਵਾਨ ਦੇ ਬੈਕਵਰਡ ਤੇ ਫਾਰਵਰਡ ਲਿੰਕਾਂਨ ਦੀ ਵੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਅੱਗੇ ਹੋਰ ਵੀ ਵੱਡੇ ਖੁਲਾਸੇ ਹੋਣਗੇ ਇਹ ਮਾਮਲਾ ਇਦਾਂ ਹੈ ਜੀ ਸਾਡੇ ਮਾਨ ਕਾਂਗਰਸ ਐਸਪੀ ਸਾਹਿਬ ਬਰਦਾਸਪੁਰ ਸ਼੍ਰੀ ਹਰਜੀਤ ਜਮਾਜੀ ਜੀ ਦੀਆਂ ਯੋਗ ਦਿਸ਼ਾ ਨਿਸ਼ਾਨ ਦੇ ਹੇਠ ਜਿਹੜੇ ਮਾੜੇ ਅੰਸਰਾਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਹੋਈ ਹੈ ਔਰ ਉਸ ਮੁਹਿੰਮ ਦੇ ਤਹਿਤ ਥਾਣਾ ਬਰਾਮਪੁਰ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਜਿਸ ਦੇ ਵਿੱਚ ਸਾਡੇ 10 ਅਕਤੂਬਰਾਂ ਨੂੰ ਸਰਬਜੀਤ ਸਿੰਘ ਦੀ ਜੋ ਰਹਿਨਮਾਈ ਹੇਠ ਏਸੀ ਜਗੀਰ ਚੰਦ ਕਾਉਂਟਰ ਇੰਟੈਲੀਜੈਂਸ ਸਾਡੇ ਬਰਦਾਸਪੁਰ ਔਰ ਸਪੈਸ਼ਲ ਬ੍ਰਾਂਚ ਦੀ ਨਾਕਾਬਦੀ ਦੇ ਦੌਰਾਨ ਏਸੀ ਜਗੀਰ ਚੰਦ ਨੂੰ ਐਕਸੀਕਿਊਟਿਵ ਇਨਫੋਰਮੇਸ਼ਨ ਬ੍ਰਿਗੇਡੀ ਕਰਜਿੰਦਰ ਸਿੰਘ ਨਾਮ ਦਾ ਲੜਕਾ ਜੋ ਸਤਾਨੀਪੁਰਾ ਰਹਿਣ ਵਾਲਾ ਉਹਦੇ ਕੋਲ ਨਜਾਇਜ਼ ਵੈਪਨ ਹੈਗੇ ਆ ਔਰ ਉਹ ਨਜਾਇਜ਼ ਵੈਪਨ ਨੂੰ ਗਾਫਰਦ ਰੇਚੰਦਾ ਉਹ ਕੰਮ ਕਰਦਾ ਹੈ ਔਰ ਜੇਕਰ ਨਾਕਾਬੰਦੀ ਕਰਕੇ ਉਹ ਅਰੈਸਟ ਕੀਤਾ ਜਾਵੇ ਉਹਦੇ ਕੋਲ ਵੈਪਨਸ ਨਜਾਇਜ਼ ਬਰਾਮਦ ਹੋ ਸਕਦੇ ਆ ਜਿਸ ਤੇ ਕੱਲ ਉਹ 3 ਪੁਆਇੰਟ ਜਿਹੜਾ ਐਚਪੀ ਗੈਸ ਅੰਸੀ ਦੇ ਨੇੜੇ ਇਹਨਾਂ ਨੇ ਨਾਕਾਬੰਦੀ ਦੌਰਾਨ ਦਰਜਿੰਦਰ ਸਿੰਘ ਨੂੰ ਕਾਬੂ ਕੀਤਾ ਸੀ ਔਰ ਉਹਦੇ ਕੱਬੇ ਦੇ ਵਿੱਚੋਂ ਦੋ ਵੈਪਨ ਜਿਹੜੇ ਆ ਬਰਾਮਦ ਹੋਏ ਨੇ ਇੱਕ 3 ਪੁਆਇੰਟ 3 ਬੋਰ ਔਰ ਇਹ ਪਾਇਡ ਬੱਤੀ ਬੋਰਡ ਨੂੰ ਕੰਟਰੀ ਮੇਡ ਵੈਪਨ ਨੇ ਔਰ ਪਿਸਟਲ ਨੇ ਇਹ ਜਿੰਨਾ ਕੋ ਦਰਜ ਨਾਲ ਦੋ ਰੌਗ ਵੀ ਜਿਹੜੇ ਆ ਬੱਤੀ 30 ਬੋਰਡ ਦੇ ਬਣਦੇ ਸਿਰ ਇਤੇ ਕੋ ਪਹਿਲਾ ਵੀ ਮਾਮਲਾ ਦਰਜ ਹੈ ਨੌਜਵਾਨ ਤੇ ਨਹੀਂ ਥਾਣੇ ਦੇ ਰਿਕਾਰਡ ਮਦਾਂ ਕੋਈ ਪਹਿਲਾ ਮਾਮਲਾ ਦਰਜ ਨਹੀਂ ਹੈ ਔਰ ਇਹਦੀ ਗਾਫਰਦਰ ਆਪਾਂ ਡੈਰੋਗੇਸ਼ਨ ਕਰ ਰਹੇ ਆ ਜੀ ਇਹਦੇ ਸਾਡੇ ਕੋਲੇ ਸਟੈਂਡ ਦੇ ਦਾ ਰਿਮਾਰਕ ਲੈ ਕੇ ਫਤਹ ਡੈਰੋਗੇਸ਼ਨ ਕਰਾਂਗੇ ਅੰ ਵਿੱਚ ਔਰ ਇਹ ਇਹਦੀ ਇਹਦੀ ਬੈਕਗ੍ਰਾਉਂਡ ਦਾ ਪਤਾ ਦਿੱਤਾ ਜਾਏਗਾ ਵੀ ਇਹ ਕਿਉਂ ਵੈਪਨ ਲੈ ਕੇ ਆਇਆ ਸੀ ਉਹਨਾਂ ਨੇ ਗਾਫਰਦਰ ਕਿਨੂੰ ਦੇਣੇ ਸੀ ਇਹ ਇਹਨਾਂ ਕੋਲ ਬਾਰਦਾਤ ਕਰਨੀ ਚਾਹੀਦੀ ਅਦਰਵਾਈਜ਼ ਇਹ ਕਿਹਦੇ ਕੋਲੋਂ ਲੈ ਕੇ ਆਇਆ ਉਹਨੂੰ ਵੀ ਅਸੀਂ ਤੇਰੀ ਪੁਛਤੀ ਦੇ ਦਰਾਂ ਪਤਾ ਕਰਦੇ ਆਂ ਔਰ ਉਹਨੂੰ ਵੀ ਇਸ ਹੁਣ ਦਾ ਮੇਰੇ ਕੋਲ ਨਾਮ ਹੈ